ਵੱਡੇ Kabootar ਬੱਚਿਆਂ ਦੇ ਪਰ ਪੂਰ ਖਾ ਜਾਂਦੇ, ਬੱਚਿਆਂ ਦੇ ਪਰ ਸਹੀ ਵੀ ਨਹੀਂ ਹੁੰਦੇ ਬਾਈ। ਮਾੜੀ ਮੋਟੀ ਸਰੋਂ ਚਲਾ ਦਿਆ ਕਰੋ, ਠੀਕ ਆ। ਮਲਟੀ ਵਿਟਾਮਿਨ ਪਾਈ ਜਾਇਆ ਕਰੋ ਕੋਈ ਨਾ ਕੋਈ, ਜਾਂ ਵਿਟਾਮਿਨ ਐਚ ਪਾਈ। ਇਹਦੇ ਨਾਲ ਹੀ ਮੈਂ ਸਾਰੇ ਛੋਲੇ ਵੀ ਇਹਦੇ ਨਾਲ ਹੀ ਮਿਣ ਕੇ ਪਾਉਣੇ ਆ। ਇਹਦੇ ਨਾਲ ਹੀ ਬਾਈ ਮੂੰਗੀ ਦੀ ਦਾਲ ਪਾ ਲੈਣੀ ਆ, ਪਤਾ ਹੁੰਦਾ ਨਾ, ਜਾਂ ਅੱਧੀ ਪਾਉਣੀ ਤਾਂ ਅੱਧੀ ਪਾ ਲੈਣੀ ਆ। ਮਤਲਬ ਸਾਰੇ ਦਾਣਾ ਆਪਾਂ ਸਕੂਲੀ ਨਾਲ।
ਲੈਂਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬੇ, ਕਰਦੇ ਆ ਵੀਡੀਓ ਸ਼ੁਰੂ। ਤੇ ਸੌਰੀ ਪਹਿਲਾਂ ਤਾਂ ਹੱਥ ਜੋੜ ਕੇ ਜਿਹੜੀ ਕੱਲ ਵੀਡੀਓ ਨਹੀਂ ਬਣਾਈ, ਠੀਕ ਆ। ਤੇ ਰੀਜ਼ਨ ਬਾਈ ਕੱਲ੍ਹ ਸਰੀਰ ਨਹੀਂ ਸੀ, ਸਿਹਤ ਜੀ ਮਤਲਬ ਸੈੱਟ ਨਹੀਂ ਸੀ ਹੈਗੀ, ਤੇ ਮਨ ਜਿਹਾ ਨਹੀਂ ਕੀਤਾ ਹਨਾ। ਦੋ ਤਿੰਨ ਵਾਰੀ ਫੋਨ ਕੱਢਿਆ ਵੀ ਚੱਲ ਬਣਾਈਏ ਯਾਰ ਹਨਾ, ਤੇ ਬਣਾਈ ਨਹੀਂ ਕੱਲ ਬਾਈ ਹਨਾ। ਕੱਲ ਨਹੀਂ ਕੰਮ ਕੀਤਾ ਕੋਈ ਵੀ, ਕੱਲ ਵਿਹਲਿਆਂ ਨੇ ਬੈੱਡ ਤੋੜਿਆ। ਤੇ ਆਜੋ ਬਾਬਿਓ, ਕਰਦੇ ਆ ਬੱਚੇ ਬੁੱਚੇ ਛੱਡੀਏ, ਤੇ ਰਾਜਾ ਸਾਹਿਬ ਵੀ ਜਾਣਾ ਆਪਾਂ ਮੱਥਾ ਟੇਕਣ, ਠੀਕ ਹੈ। ਗੁਰੂ ਘਰ ਮੱਥਾ ਟੇਕ ਕੇ ਆਈਏ ਜਾ ਕੇ। ਸਭ ਤੋਂ ਪਹਿਲਾਂ ਬੱਚੇ ਬੁੱਚੇ ਛੱਡ ਜਾਂਦੇ ਆ, ਫਿਰੀ ਜਾਣਗੇ ਢਾਂਗੀਆਂ ਢੁੰਗੀਆਂ ਤੇ, ਤੇ ਆ ਕੇ ਡੱਕ ਲਾਂਗੇ ਹਨਾ। ਤੇ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਰਾਜਾ ਸਾਹਿਬ ਦੇ, ਤੇ ਨਾਲੇ ਆਪ ਕਰਕੇ ਆਉਂਦੇ ਆ, ਠੀਕ ਆ। ਤੇ ਪਹਿਲਾਂ ਤਾਂ ਕਰ ਲਈਏ, ਹਜੇ ਲੇਟ ਹੀ ਜਾਣਾ, ਮਤਲਬ ਪਹਿਲਾਂ ਵੀਡੀਓ ਬਣਾ ਲਈਏ ਥੋੜ੍ਹੀ ਜਿਹੀ, ਫਿਰ ਉਦੋਂ ਬਾਅਦ ਜਾਂਦੇ ਆ ਤੇ ਫਿਰ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਹਨਾ। ਤੇ ਉਹ ਮਾਮੇ ਦਾ ਮੁੰਡਾ ਹਰਵਿੰਦਰ ਜਿਹੜਾ ਉਦਣ ਤੁਸੀਂ ਵੀਡੀਓ 'ਚ ਦੇਖਿਆ, ਜਿਹੜਾ ਤਾਸ਼ ਖੇਡਦਾ ਸੀ ਮੇਰੇ ਨਾਲ ਹਨਾ, ਉਹ ਆਉਣ ਡਿਆ, ਤੇ ਫੇਰ ਅਸੀਂ ਇਕੱਠਿਆਂ ਨੇ ਮਤਲਬ ਜਾਣਾ ਆ। ਤੇ ਫੇਰ ਜਾ ਕੇ ਹੁਣ ਉਹਨੂੰ ਇੱਥੇ ਸੱਦਿਆ ਕਰੂੰਗਾ, ਠੀਕ ਆ। ਤੇ ਨਾਲ ਵੀਡੀਓ ਵੀਡੀਓ ਲਈ ਉਹਨੂੰ ਸਿਖਾਉਂਦੇ ਆ ਕਬੂਤਰਬਾਜੀ। ਹੁਣ ਜੇ ਹੋਰ ਕੋਈ ਬੰਦਾ ਨਹੀਂ ਨਾ ਲੱਭਦਾ, ਤੇ ਉਹਨਾਂ ਮੈਂ ਗੱਲ ਕੀਤੀ, ਮੈਂ ਕਿਹਾ ਤੂੰ ਮੇਰੇ ਤੋਂ ਆਇਆ ਕਰ, ਤੈਨੂੰ ਪੂਰੀ ਗੇਮ ਸਿਖਾਉਣਾ, ਤੇ ਜਿੱਦਾਂ ਵੀ ਆ ਕਰਕੇ ਉਹਨੂੰ ਨਾਲ ਰੱਖਦੇ ਆ ਹਨਾ। ਤੇ ਆ ਬਾਬੇ ਉਹ ਬਾਹਲੇ ਚਮਕਣ ਲੱਗ ਪਏ ਹਨਾ, ਹੀਰੇ ਆਉਣ ਲੱਗ ਪਏ ਹੀਰੇ। ਚਲੋ ਇਹਨਾਂ ਦਾ ਵੀ ਟਾਈਮ ਆਉਣਾ ਹੀ ਆ ਇਹਨਾਂ ਨੇ ਵੀ ਹਨਾ। ਤੇ ਆਜੋ ਬਾਬੇ ਬੱਚੇ ਛੱਡੀਏ ਪਹਿਲਾਂ ਹਨਾ।
ਲੋ ਬਾਬੇ, ਤੁਰ ਪਏ ਗੁਰਦੁਆਰੇ ਨੂੰ। ਮੈਂ ਕਿਹਾ ਚੱਲ ਆ ਕੇ ਵੀਡੀਓ ਵੀਡੀਓ ਬਣਾਉਂਦੇ ਹਨਾ ਬਾਕੀ। ਤੇ ਹਰਵਿੰਦਰ ਵੀ ਆ ਗਿਆ ਸੀ, ਮੈਂ ਕਿਹਾ ਇਸ ਵਾਰ ਨਿਭਾ ਵੀ ਲੈਂਦੇ ਆ। ਲੋ ਬਾਬੇ, ਉਹ ਬਰਾਮ ਪਹੁੰਚ ਗਏ ਆ ਤੇ ਬੰਗਿਆ ਬਸ ਰਹਿ ਗਿਆ ਇੱਥੋਂ ਮੇਰੇ ਹਿਸਾਬ ਨਾਲ ਥੋੜਾ ਹੀ।
ਆ ਆ ਕੀ ਕਰਦਾ ਪਿਆ? ਆ ਕਰਦੇ।
ਲੋ ਜੀ ਬਾਬੇ ਪਹੁੰਚ ਗਏ ਰਾਜਾ ਸਾਹਿਬ, ਤੇ ਤੁਰੇ ਜਾਂਦੇ ਆ ਹਜੇ ਰਾਸਤੇ 'ਚ।
ਤੇਲ ਲੈਣਾ।
ਉਹ ਚਾਹੇ।
ਮੈਂ ਖੋਲ ਯਾਰ ਆਪਣਾ
ਲੋ ਵੀ ਬਾਬਿਓ, ਆ ਗਏ ਗੁਰੂ ਘਰ ਤੋਂ ਘਰੇ ਤੇ ਹੁਣ ਕੱਢਦੇ ਆ ਬੱਚੇ। ਟਾਂਗੀ ਲੱਗੀ ਹੋਈ ਆ, ਬੱਚੇ ਛੱਡਦੇ ਆ ਇਹਦੇ ਉੱਤੇ ਸਾਰੀ ਹਨਾ। ਆਜੋ ਵੀ ਸ਼ੇਰੋ, ਆਜੋ ਆਜੋ। ਹੁਣ ਕਿਹੜੇ ਕਿਹੜੇ ਨੇ ਉੱਡਣਾ ਦੱਸ ਦਿਓ ਬਈ। ਰੱਤੇ ਤਾਂ ਬਈ ਆਪਾਂ ਡਾਉਣੇ ਨਹੀਂ, ਰੱਤੇ ਦਸ ਪਰ ਸਾਫ਼ ਹੋ ਗਏ, ਉਸ ਤੋਂ ਬਾਅਦ ਇੱਕ ਦੋ ਵਾਰੀ ਲਾ ਕੇ ਦੇਖਾਂਗੇ, ਜੇ ਲੱਗੇ ਲੱਗ ਗਏ, ਨਹੀਂ ਤਾਂ ਰਾਮ ਰਾਮ ਹੀ ਆ ਨਾ, ਠੀਕ ਹੈ। ਜੋੜੇ ਜੋੜੇ ਪਾਵਾਂਗੇ ਦੋਨੇ ਰੱਤੇ ਆਪਾਂ, ਠੀਕ ਆ। ਇੱਕ ਕਬੂਤਰੀ ਬਣੂਗੀ ਬਾਈ, ਇੱਕ Kabootar ਬਣੂਗਾ। ਆਜੋ ਪਹਿਲਾਂ ਬੱਚੇ ਛੱਡੀਏ ਨਾ। ਪਹਿਲਾਂ ਫੜਦੇ ਸਭ ਤੋਂ ਪਹਿਲਾਂ ਸੂਰਜ ਆਪਣਾ। ਸੂਰਜ ਆ ਜਾ ਬਈ, ਆ ਜਾ ਆ ਜਾ ਆ ਜਾ ਆ। ਲੋ ਵੀ ਚੱਲਾ ਜੀ ਸੂਰਜ ਆਪਣਾ। ਚੱਲ ਸੂਰਜ, ਟਾਂਗੀ ਦੇ ਟਾਂਗੀ ਦੇ, ਸ਼ਾਬਾਸ਼। ਲਿਆਓ ਬਾਈ ਦੂਜੇ ਵੀ ਫੜੀਏ ਹਨਾ। ਤੂੰ ਵੀ ਆ ਜਾ ਸ਼ੇਰ, ਆ ਜਾ ਆ ਜਾ ਆ ਜਾ ਆ ਜਾ। ਚੱਲ ਵੀ ਸ਼ੇਰਾ ਤੂੰ ਵੀ। ਆ ਦੇਖ ਸੂਰਜ ਉੱਡ ਗਿਆ ਬਈ, ਉਹ ਬਹਿ ਗਿਆ ਬਹਿ ਗਿਆ। ਤੇ ਦੂਜੇ ਹੁਣ, ਹਾਂ ਤੂੰ ਵੀ ਆ ਜਾ, ਸਿਆਣੇ ਬਹੁਤ ਆ ਤੂੰ। ਓਏ ਤੂੰ ਆ ਜਾ ਚੱਲ। ਤੇ ਲਓ ਬਾਬਿਓ ਆ ਵੀ ਚੱਲਾ ਹਨਾ। ਚੱਲ ਵੀ ਸ਼ੇਰਾ ਉੱਤੇ, ਚੱਲ ਚੱਲ ਉੱਤੇ ਨੂੰ, ਕਿੱਧਰ ਗਿਆ? ਚਲੋ ਵੀ ਇਹ ਵੀ ਗਿਆ, ਠੀਕ ਆ। ਹੁਣ ਰੱਤਾ ਫੜੀਏ, ਉਹ ਵੀ ਛੱਡੀਏ। ਆ ਵੀ ਫੜ ਲਿਆ ਰੱਤਾ ਵੀ, ਠੀਕ ਆ। ਰੱਤੇ ਚੱਕਰਾ, ਇਹ ਵੀ ਸੂਰਜ ਦਾ ਭਰਾ ਹੀ ਆ, ਠੀਕ ਆ। ਚੱਲ ਵੀ ਤੂੰ ਵੀ। ਲਓ ਵੀ ਇਹ ਉੜ ਗਿਆ ਬਈ, ਲੱਗਾ ਹੀ ਆ ਛਤਰੀ ਤੇ ਬਹਿ ਜਾਊਗਾ ਹਨਾ। ਤੇ ਦੂਜੀ ਛਤਰੀ ਵੀ ਖੜੀ ਕਰ ਦਿੰਦੇ ਆ। ਇੱਕ ਬੱਚਾ ਬਈ ਥੱਲੇ ਆ ਦੂਜੇ ਖੁੱਡੇ 'ਚ, ਉਹ ਵੀ ਫੜੀਏ ਤੇ ਉਹ ਵੀ ਛੱਡੀਏ। ਉਹ ਰੱਤਾ ਕਿੱਧਰ ਗਿਆ ਬਈ? ਅਹ ਰੱਤਾ ਬਈ ਆ ਆ ਗਿਆ। ਇਹਨਾਂ ਨੂੰ ਬਸ ਆਪਾਂ ਪੰਦਰਾਂ ਵੀਹ ਦਿਨ ਡੋਣਾ ਬਾਈ, ਠੀਕ ਆ। ਐਦੇ ਬਸ ਢਾਂਗੀ ਕੱਢਣੀ ਆ ਤੇ ਢਾਂਗੀ ਤੇ ਬਿਠਾ ਦੇਣੇ ਆ। ਡੋਣੇ ਡੂਣੇ ਹੈ ਨਹੀਂ, ਆਪ ਹੀ ਉੱਡ ਲੈਣ ਤੇ ਉੱਡ ਲੈਣ, ਨਹੀਂ ਤਾਂ ਬਸ ਇੱਦਾਂ ਹੀ ਬਿਠਾ ਕੇ ਤੇ ਲਾ ਲਿਆ ਕਰਾਂਗੇ ਬਸ, ਠੀਕ ਆ। ਆਹ ਬੈਠੋ। ਵੈਸੇ Kabootar ਬਾਈ ਪੰਜ ਸੱਤ ਘੰਟੇ ਲਾਏ ਹੋਣ ਤਾਂ ਵਧੀਆ ਬੱਚੇ ਖੁੱਲ ਜਾਂਦੇ ਫਿਰ, ਜਦੋਂ ਆਪਾਂ ਦਸ ਪਰ ਸਾਫ ਤੋਂ ਕੱਢਣੇ ਆ ਨਾ। ਜੇ ਆਪਾਂ ਮਤਲਬ ਘੱਟ ਉਡਾ ਕੇ ਮਤਲਬ ਰੋਕ ਲਈਦੇ ਆ ਬਾਈ, ਫਿਰ ਖੁੱਲਦੇ ਨਹੀਂ ਬੱਚੇ ਜਲਦੀ ਕਿਤੇ, ਟਾਈਮ ਬਹੁਤ ਲੈ ਜਾਂਦੇ। ਜਦੋਂ ਪੂਰੇ ਸੱਤ ਅੱਠ ਘੰਟੇ ਉਡਾਏ ਹੋਣ ਬੱਚੇ ਤੇ ਫਿਰ ਬਾਈ ਵਧੀਆ ਉੱਡਦੇ ਆ ਨਾ। ਰੱਤਾ ਵੀ ਬਹਿ ਗਿਆ ਬਾਈ, ਇਹ ਤਾਂ ਲੱਗ ਗਏ ਬਾਈ ਚਾਰੇ ਪੰਜੇ ਹਨਾ। ਤੇ ਉਹ ਇੱਕ Kabootar ਉਹ ਵੀ ਉਹ ਵੀ ਲਿਆ ਕੇ ਬੱਚਾ ਛੱਡੀਏ ਤੇ ਦੂਜੇ ਛੋਟੇ ਬੱਚੇ ਵੀ ਅੱਜ ਇੱਥੇ ਬਿਠਾਈਏ। ਉਹ ਬੱਚਾ ਵੀ ਬਾਈ ਮੈਂ ਫੜ ਲਿਆ ਸੀ, ਜਿਹੜਾ ਦੂਜਾ ਸੀ ਨਾ, ਫੜ ਲਿਆ ਸੀ ਉਦਣ ਹੀ, ਤੇ ਉਹ ਕਲਿੱਪ ਬਣਾਇਆ ਵੀ ਸੀ, ਵਿੱਚ ਪਾਉਣ ਦਾ ਚੇਤਾ ਨਹੀਂ ਰਿਹਾ, ਕਲਿੱਪ ਪਾਇਆ ਨਹੀਂ, ਉਹ ਫੜ ਲਿਆ ਸੀ ਉਹ Kabootar ਬਾਈ ਬੱਚਾ। ਬੱਚੇ ਬਿਠਾਤੇ ਦੋਨੇ ਉਹ ਵੀ, ਤੇ ਉਹ ਵੀ ਛੱਡਤਾ, ਉਹ ਵੀ ਢਾਂਗੀ ਤੇ ਬਹਿ ਗਿਆ ਹਨਾ। ਆਹ ਵੀ ਢਾਂਗੀ ਖੜੀ ਕਰ ਦਿੰਦੇ, ਫਿਰ ਇੱਧਰ ਉੱਧਰ ਘੁੰਮੀ ਜਾਣਗੇ, ਤੇ ਉਹ ਜਾਲੀ ਜਿਹੀ ਥੱਲੇ ਨੂੰ ਸਿੱਟ ਦਿੰਦੇ ਆ ਵੀ ਬੱਚੇ ਦੇਖ ਕੇ ਥੱਲੇ ਨਾ ਆਉਣ। ਤੇ ਇੱਥੇ ਪੰਜ ਸੱਤ Kabootar ਦਸ ਨਾ ਵੱਡੇ Kabootar ਕੱਢੀਏ ਬਾਈ।
ਜਿਹੜੇ ਉਹ ਇੱਧਰ ਉੱਧਰ ਢਾਂਗੀਆਂ ਤੇ ਬੈਠਣਗੇ ਤਾਂ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਵੀ ਢਾਂਗੀਆਂ ਤੇ ਬਹਿਣਾ, ਹਨਾ। ਤੇ ਬਸ ਦੋ ਕੱਲ੍ਹ ਦੀ ਦਿਹਾੜੀ ਆਪਾਂ ਇੱਥੇ ਬਿਠਾਉਣੇ ਬਾਈ ਲਗਾਤਾਰ, ਹਨਾ, ਦੋ ਤਿੰਨ ਦਿਨ ਬਿਠਾਉਣੇ ਆ ਤੇ ਫੇਰ ਬਾਈ ਇਹਨਾਂ ਨੂੰ ਬਾਹਰ ਉੱਤੇ ਛੱਡ ਦੇਣਾ ਆਪਾਂ। ਆ ਛਤਰੀ ਥੋੜ੍ਹੀ ਜਿਹੀ ਉੱਚੀ ਕਰਦਾ, ਨੀਵੀਂ ਆ। ਆਹ ਬੱਚਾ ਉਧਰ ਫੜ ਲਿਆ ਸੀ ਮੈਂ ਬਾਈ, ਚਪੇੜ ਵੱਜੀ ਵਿਚਾਰੇ ਦੇ, ਫੜ ਹੋ ਗਿਆ, ਪਰ ਜੇ ਨਾ ਵੱਜਦੀ ਤੇ ਇਹਨੇ ਨਿਕਲ ਜਾਣਾ ਸੀ ਬਾਈ, ਹਨਾ। ਤੇ ਕਿਉਂਕਿ ਲੱਗਾ ਲੁੱਗਾ ਵੀ ਨਹੀਂ, ਜੰਗਲੀਆਂ ਨਾਲ ਰਲਣਾ ਸੀ ਇਹਨੇ ਬਾਈ, ਘਰੇ ਤਾਂ ਆਉਣਾ ਨਹੀਂ ਸੀ। ਆਪਣੇ ਬਥੇਰੇ ਬੱਚੇ ਆ ਬਾਈ ਜਿਹੜੇ ਜੰਗਲੀਆਂ ਨਾਲ ਰਲੇ ਹੋਏ ਆ, ਇੱਦਾਂ ਮੇਰੇ ਤੋਂ ਗਲਤੀ ਗੁਲਤੀ ਨਾਲ ਨਿਕਲ ਜਾਂਦੇ ਬਾਈ, ਹਨਾ, ਕਈ ਵਾਰੀ। ਤੇ ਕਈ ਵਾਰੀ ਬੱਚੇ ਉੱਦਾਂ ਹੀ ਚੀੜੇ ਹੁੰਦੇ ਆ ਵੀ ਚਲੋ ਆਉਂਦੇ ਨਹੀਂ ਢਾਂਗੀ ਤੇ। ਤੇ ਬਹੁਤ ਜੰਗਲੀਆਂ ਨਾਲ ਬਾਈ ਰਲੇ ਰੁਲੇ ਆ, ਹੁਣ ਤਾਂ ਕਈ ਤਾਂ ਦਿਖਣੋਂ ਹਟ ਗਏ, ਇੱਕ ਦੋ ਦੀਦੇ ਆ ਹਜੇ ਵੀ, ਹਨਾ, ਟਾਵਰ ਟੂਵਰ ਤੇ ਉੱਧਰ ਰਹਿੰਦੇ ਰੁੰਦੇ ਪੱਕੇ ਹੀ, ਤੇ ਕਿਤੇ ਕਿਤੇ ਦੀਦੇ ਹੁੰਦੇ ਬਾਈ, ਹੁਣ ਚੱਲ ਚੁਲ ਗਏ ਕਿਸੇ ਪਾਸੇ ਨੂੰ, ਹਨਾ। ਐਦਾਂ ਦਾ ਇੱਕ ਰੱਤਾ ਵੀ ਰਲਿਆ ਹੋਇਆ ਬਾਈ ਆਪਣਾ, ਐਦਾਂ ਦਾ ਕਾਲਾ ਚੀਨਾ ਵੀ ਰਲਿਆ ਹੋਇਆ ਜੰਗਲੀਆਂ ਨਾਲ। ਕਿੰਨੇ ਬੱਚੇ ਆ ਬਾਈ ਜਿਹੜੇ ਜੰਗਲੀਆਂ ਨਾਲ ਰਲੇ ਹੋਏ ਆ ਆਪਣੇ। ਆ ਵੀ Kabootar ਕੱਢੀਏ ਸਾਰੇ ਬਾਹਰ, ਹਨਾ। ਚਲੋ ਵੀ ਸ਼ੇਰੋ, ਚੱਲ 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 ਮੋਟੂ, ਚਲੋ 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 ਭਗਤੋ, ਚਲੋ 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 ਚਲੋ, ਚੱਲ ਵੀ ਤੂੰ ਵੀ ਕਾਲੀ, ਚੱਲ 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 ਸ਼ੇਰੇ। ਲੋ ਵੀ ਸਾਰੇ Kabootar ਗਏ ਬਾਹਰ। ਹੁਣ ਇਹਨਾਂ ਨੂੰ ਲੱਗ ਗਿਆ ਪਤਾ ਲੱਗਣ ਵੀ ਹੁਣ ਰੋਜ਼ ਧੁੱਪ ਧੁੱਪ ਲਵਾਉਂਦਾ ਆ, ਹੁਣ ਮਿੰਟੋ ਮਿੰਟੀ ਬਾਈ ਜਾਂਦੇ ਬਾਹਰ ਨੂੰ। ਚਲੋ ਚਲੋ ਤੂੰ ਵੀ ਆ ਜਾ ਇੱਧਰ ਨੂੰ, ਆ ਜਾ ਇੱਧਰ ਨੂੰ, ਹਾਂ ਹਾਂ ਸ਼ਾਬਾਸ਼। ਚਲੋ ਵੀ ਲੱਗ ਗਈਆਂ ਰੌਣਕਾਂ, ਠੀਕ ਆ। ਤੇ ਆਹ ਛਤਰੀ ਥੋੜ੍ਹੀ ਜਿਹੀ ਉੱਚੀ ਕਰ ਦਿੰਦੇ ਆ ਤੇ ਫਿਰ ਇੱਥੇ ਸਾਰੇ ਬੈਠੀ ਬੂਠੀ ਜਾਊਗੇ, ਹਨਾ। ਚੱਲ ਚੱਲ ਸ਼ੇਰਾ ਚੱਲ। ਜਿਹੜੇ ਆਪਾਂ ਦੋ ਜੋੜੇ ਲਾਏ ਸੀ, ਹਨਾ, ਇੱਕ ਤੇ ਉਹ ਉਹਨੇ ਉਹ ਮੰਨ ਲਿਆ ਇੱਕ ਨੇ, ਤੇ ਇੱਕ ਨੇ ਬਾਈ ਉਹ ਥੱਲੇ ਵਾਲਾ ਮੰਨ ਲਿਆ, ਦੋਨਾਂ ਜੋੜਿਆਂ ਨੇ। ਤੇ ਜਿਹੜਾ ਵੱਡਾ Kabootar ਆ ਬਾਈ ਉਹ ਅੱਡ ਕਰ ਲਾਂਗੇ, ਠੀਕ ਆ। ਜਿਹੜੇ ਜੋੜੇ ਮਤਲਬ ਫੋਕੇ ਆਂਡੇ ਲਾਉਂਦੇ ਆ, ਇੱਕ ਵਾਰੀ ਮੈਂ ਹੁਣ ਫੇਰ ਆਂਡੇ ਇੱਕ ਵਾਰੀ ਚੈੱਕ ਕਰਦਾ, ਹਨਾ, ਤੇ ਜੇ ਉਹ ਮਤਲਬ ਫੋਕੇ ਹੀ ਨਿਕਲੇ ਹੋਏ ਨਾ, ਬੱਚਾ ਪ੍ਰੋਸੈਸ ਬਣਿਆ ਹੋਇਆ, ਤੇ ਫਿਰ ਬਾਈ ਉਹ ਆਂਡੇ ਸਿੱਟ ਕੇ ਤੇ ਜੋੜੇ ਤੋੜ ਦਿਆਂਗੇ, ਥੋੜੇ ਦਿਨ ਦਵਾਈ ਦੇਵਾਂਗੇ ਇਹਨਾਂ ਨੂੰ, ਹਨਾ, ਤੇ ਫਿਰ ਟਾਈਮ ਨਹੀਂ ਖਰਾਬ ਹੁੰਦਾ, ਹੋਰ ਜੋੜੇ ਲਾ ਲਈਏ, ਹਨਾ। ਤੇ ਨਾ ਵੀ ਹੋਇਆ ਤਾਂ ਬਾਈ ਇੱਦਾਂ ਇਹ ਬੈਠੇ ਹੀ ਆ ਹਜੇ, ਇਹਨਾਂ ਨੇ ਕਿਹੜਾ ਆਂਡੇ ਛੱਡਣੇ ਆ। ਆਹ ਸਫੇਦ ਮੂਸਲੀ ਆ, ਠੀਕ ਆ। ਇਹਦੀ ਬਾਈ ਇੱਕ ਚੁਟਕੀ ਡੇਲੀ ਇਹਨਾਂ ਨੂੰ ਮੈਂ ਸਵੇਰੇ ਸ਼ਾਮ ਇਹਨਾਂ ਨੂੰ ਇੱਕ ਇੱਕੋ ਹੀ ਟਾਈਮ, ਮਤਲਬ ਚਾਹੇ ਦਾਣੇ ਤੋਂ ਬਾਅਦ ਵੀ ਦੇ ਦਿੰਦਾ, ਪਹਿਲਾਂ ਵੀ ਦੇ ਦਿੰਦਾ, ਇੱਕ ਚੁਟਕੀ ਬਾਈ ਦੇਣੀ ਆ ਮੈਂ ਮੋਟੀ ਜਿਹੀ ਰੱਖ ਕੇ ਨਾ, ਤਾਂ ਮੋਟੀ ਜਿਹੀ ਚੁਟਕੀ ਰੱਖ ਕੇ ਤੇ ਉਹ ਬਾਈ ਇਹਨਾਂ ਨੂੰ ਦੇ ਦੇਣੀ ਦੋਨਾਂ ਕਬੂਤਰਾਂ ਨੂੰ, ਇੱਕ ਇਹਨੂੰ ਤੇ ਇੱਕ ਇਹਨੂੰ। ਕੱਲ੍ਹ ਨੂੰ ਖਾਨੇ ਖੂਨੇ ਵੀ ਬਾਈ ਸਾਫ਼ ਕਰਾਂਗੇ ਮਾੜੇ ਮਾੜੇ, ਹੈ ਤਾਂ ਨਹੀਂ ਇੰਨੇ ਕੋਈ, ਸਾਫ਼ ਹੀ ਆ ਉੱਦਾਂ, ਚਲੋ ਮਾੜੀਆਂ ਮੋਟੀਆਂ ਤੁਹਾਨੂੰ ਪਤਾ Kabootar ਬਿੱਠਾ ਕਰਦੇ ਹੀ ਆ, ਹਨਾ। ਤੇ ਇਹ ਵੀ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ। ਇਹਨੂੰ ਵੀ Kabootar ਦਾ ਟ੍ਰੀਟਮੈਂਟ ਚੱਲਦਾ ਪਿਆ ਬਾਈ, ਤੇ ਉਮੀਦ ਮੈਨੂੰ ਪੂਰੀ ਆ ਬਾਈ ਪੰਦਰਾਂ ਦਿਨ ਦੇਣ ਨਾਲ ਬਾਈ ਜਦੋਂ ਦੁਬਾਰਾ ਆਂਡੇ ਲਾਊਗੇ ਬੱਚੇ ਬਣੂਗੇ ਸੌ ਪਰਸੈਂਟ ਬਾਈ Kabootar ਦੇ ਬੱਚੇ ਬਣੂਗੇ। ਜਿਹੜਾ ਸ਼ਾਹ ਆ ਬੱਚਾ, ਹਨਾ, ਉਹ ਆਪਾਂ ਆਹ ਕਬੂਤਰੀ ਦਾ ਜੋੜਾ ਲਾਉਣਾ ਬਾਈ ਸ਼ਾਹ ਦਾ, ਤੇ ਸ਼ਾਹ ਬੱਚੇ ਹੋਰ ਦੇਖਣ ਨੂੰ ਮਿਲ ਜਾਣਗੇ। ਨਾਲੇ ਬਾਈ ਇਹ ਡੰਡੇ ਵਾਲੀ ਦੀ ਭੈਣ ਆ, ਜਿਹੜੀ ਆਪਣੀ ਡੰਡੇ ਵਾਲੀ ਨਸਲ ਆ ਨਾ, ਇਹ ਉਹਦੀ ਭੈਣ ਆ ਡੰਡੇ ਵਾਲੀ ਦੀ ਸਗੀ ਬਾਈ, ਠੀਕ ਹੈ। ਚੈੱਕ ਕਰੋ ਜਰਾ, ਓਏ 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 ਭਗਤੜੀਆਂ ਭਗਤੜੀਆਂ ਆ ਆ ਬਾਈ ਉਹ, ਇਹ ਡੰਡੇ ਵਾਲੀ ਦੀ ਭੈਣ ਆ ਬਾਈ, ਇਹ ਲਾਵਾਂਗੇ ਉਹਦੇ ਨਾਲ, ਲਾ ਭੂਰੀ ਵੀ ਸਕਦੇ ਆ, ਇਹ ਦੋਨਾਂ ਨਾਲ ਹੀ ਜੋੜਾ ਸੈੱਟ ਪੈ ਜਾਣਾ ਬਾਈ, ਹਨਾ।
Kabootar ਵੀ ਤਾੜੇ ਤੂੜੇ ਮਰੀ ਜਾਂਦੇ ਹਨਾ ਇੱਧਰ ਉੱਧਰ, ਤੇ ਐਦਾਂ ਬੱਚੇ ਬਾਈ ਜਲਦੀ ਲੱਗ ਜਾਂਦੇ ਹਨਾ। ਉਹ ਵੀ ਬੱਚੇ ਬਾਈ ਛਤਰੀ ਤੇ ਬੈਠੇ ਆ, ਉਹ ਪਰਾਂ ਪਰਲੇ ਬੰਨੇ ਦੋਨੇ ਹੀ ਬੈਠੇ ਆ। ਤੇ ਆਹ ਦੇਖੋ ਆਹ ਵਾਲੇ, ਤੇ ਐਦਾਂ ਸੌਖੇ ਲੱਗ ਜਾਂਦੇ ਬਾਈ, ਜਿੱਦਾਂ ਫਿਰ ਇਹਨਾਂ ਦੇ ਨਾਲ ਨਾਲ ਇਹਨਾਂ ਨੂੰ ਪਤਾ ਲੱਗੂਗਾ ਵੀ ਹਾਂ ਇੱਦਾਂ ਹੀ ਫਿਰਨਾ। ਬਸ ਇੱਕ ਦੋ ਦਿਨ ਬਿਠਾ ਕੇ ਬਾਈ, ਪੰਜਾਂ ਕੁ ਦਿਨਾਂ 'ਚ ਜੇ ਛੋਟਾ ਬੱਚਾ ਕੱਢਦੇ ਆ, ਪੰਜਾਂ ਛਿਆਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਢਾਂਗੀ ਨੂੰ ਬੱਚਾ ਪੂਰਾ ਪੱਕਾ ਹੋ ਜਾਂਦਾ ਬਾਈ। ਜਦੋਂ ਵੱਡੇ ਹੋ ਜਾਂਦੇ ਬਾਈ ਫੇਰ ਹੀ ਔਖਾ ਹੁੰਦਾ ਹਨਾ, ਫੇਰ ਹੀ ਪੰਗਾ ਪੈਂਦਾ। ਤੇ ਤੁਹਾਨੂੰ ਮੈਂ ਡੰਡਿਆਂ ਵਾਲੀ ਦੇ ਦੋ ਭਰਾ ਹੋਰ ਨਿਕਲੇ ਆ, ਉਹ ਵੀ ਦਰਸ਼ਨ ਕਰਾਉਣਾ ਆ, ਤੇ ਇੱਕ ਦੋ ਬੱਚੇ ਹੋਰ ਆ ਹਨਾ, ਉਹ ਵੀ ਦਿਖਾਉਣਾ ਤੁਹਾਨੂੰ ਬਾਈ। ਬਾਬਿਓ ਆਹ ਡੰਡਿਆਂ ਵਾਲੇ ਦਾ ਭਾਈ ਭੈਣ ਜੋ ਵੀ ਆ ਹਨਾ, ਨਰ ਬਣੂਗੀ, ਉਮੀਦ ਪੂਰੀ ਆ ਵੀ ਨਰ ਬਣੂਗਾ ਇਹ। ਚੈੱਕ ਕਰੋ ਰੰਗ ਕਿੰਨਾ ਸੋਹਣਾ ਕੱਢਿਆ ਬਾਈ। ਇੱਧਰ ਦੇਖ ਸ਼ੇਰਾ, ਇਹ ਹੈਗਾ ਬਾਈ ਵੱਡਾ ਬੱਚਾ, ਠੀਕ ਆ। ਪੱਲਾ ਮੈਂ ਤਾਂ ਛੱਡਿਆ, ਦੇਖ ਲਓ ਪੱਲਾ, ਪੱਲੇ ਦਾ ਰੰਗ ਵੀ ਬਾਈ ਇਦਾਂ ਦਾ ਹੀ ਆ। ਬਾਕੀ ਚੇਂਜ ਕਰੂਗਾ ਕਲਰ, ਤੇ ਵੈਸੇ ਸੋਹਣਾ ਹੀ ਬਣਨਾ ਬਾਈ ਬੱਚਾ, ਬਹੁਤ ਸੋਹਣਾ ਬਣਨਾ ਇਹ। ਆਹ ਬਾਈ ਦੂਜਾ ਬੱਚਾ, ਠੀਕ ਆ, ਇਹ ਵੀ ਬੜ ਉਹਦਾ ਹੀ ਆ, ਦੂਜੀ ਦਾ ਡੰਡਿਆਂ ਵਾਲੀ ਦਾ ਹੀ ਹਨਾ। ਜਿਹੜਾ ਮੈਂ ਤੁਹਾਨੂੰ ਪਹਿਲਾ ਬੱਚਾ ਦਿਖਾਇਆ ਹੁਣੇ, ਉਹਦਾ ਭਰਾ ਹੀ ਆ ਬਾਈ ਇਹ ਵੀ ਦੂਜਾ ਹੀ। ਇਹ ਕਬੂਤਰੀ ਬਣੂਗੀ ਬਾਈ, ਹਜੇ ਛੋਟੇ ਬੱਚੇ ਆ ਬਾਈ, ਠੀਕ ਆ। ਤੇ ਪੱਲੇ ਬਹੁਤ ਵੱਡੇ ਹੁੰਦੇ ਇਹਨਾਂ ਦੇ ਬਾਈ, ਖੁੱਲੇ ਪੱਲਿਆਂ ਦੇ ਹੁੰਦੇ ਆ ਇਹ Kabootar, ਕਿੱਡੇ ਕਿੱਡੇ ਪੱਲੇ ਹੋ ਜਾਂਦੇ ਇਹਨਾਂ ਦੇ ਬਾਈ। ਜਿਸਮ ਜਿਹੜਾ ਉਹ ਛੋਟਾ ਹੁੰਦਾ, ਪੱਲੇ ਵੱਡੇ ਹੁੰਦੇ ਇਹਨਾਂ ਕਬੂਤਰਾਂ ਦੇ ਬਾਈ। ਲੋ ਬਾਬਿਓ, ਜੋ ਆਪਾਂ ਚੀਜ਼ ਸੋਚ ਕੇ ਜੋੜਾ ਵੀ ਲਾਇਆ ਸੀ ਬਾਈ, ਬੜਲੇ ਵਾਲੀ ਦੀ ਜਿਹੜੀ ਬੜਲੇ ਵਾਲੀ ਦੀ ਮਾਂ ਆ, ਉਹਦੀ ਉਹਦੀ ਭੈਣ ਦਾ ਮਤਲਬ ਜੋੜਾ ਲਾਇਆ ਸੀ ਨਾ, ਬੜਲੇ ਵਾਲੀ ਦੀ ਮਾਸੀ ਦਾ, ਸੇਮ ਉਦਾਂ ਹੀ ਜੋੜਾ ਬਣਾ ਕੇ ਲਾਇਆ ਸੀ ਬਾਈ। ਉਹ ਚੀਜ਼ ਕੱਢ ਕੇ ਦੇਤੀ ਬਾਈ ਇਹਨੇ ਵੀ ਆਪਾਂ ਨੂੰ। ਜਿਹੜਾ ਇਹਨਾਂ ਦਾ ਦਾਦਾ ਨਾ ਬਾਈ ਇਹਨਾਂ ਬੱਚਿਆਂ ਦਾ, ਉਹ ਇਦਾਂ ਦਾ ਆ। ਜਿਹੜਾ ਪੜਦਾਦਾ ਆ ਉਹ ਜਿਹੜਾ ਆਪਣਾ ਹੁਣੇ ਤੁਹਾਨੂੰ ਦਿਖਾ ਗਿਆ, ਜਿਹਨੂੰ ਵੀ ਆਂਡਿਆਂ ਤੋਂ ਬੰਦ ਆ, ਸਫੇਦ ਮੂਸਲੀ ਦੇ ਕੇ ਆਇਆ ਨਾ, ਚੀਨਾ ਜਿਹੜਾ ਕਾਲਾ ਚੀਨਾ Kabootar ਆ ਜੀਰਾ ਆ, ਉਹ ਇਹਨਾਂ ਦਾ ਪੜਦਾਦਾ ਬਾਈ ਆਹ ਬੱਚਿਆਂ ਦਾ। ਤੇ ਜਿਹੜਾ ਇਹਨਾਂ ਦਾ ਦਾਦਾ ਬਾਈ ਉਹ ਸੇਮ ਇਹਦੇ ਇਹਦੇ ਵਰਗਾ, ਸੇਮ ਟੂ ਸੇਮ। ਦੂਜਾ ਬੱਚਾ ਬਾਈ ਇਹਦੇ ਛੱਡਾਂਗੇ ਬਾਈ ਬਾਜੀ ਹਨਾ, ਇਹ ਛੱਡਾਂਗੇ, ਦੂਜਾ ਬੱਚਾ ਰੋਕ ਲਾਂਗੇ, ਦੇਖਦੇ ਆ ਹਨਾ ਕਿੱਦਾਂ ਵੀ ਕਰਨੀ ਆ। ਇੱਕ ਬੱਚਾ ਬਾਈ ਆ ਹੋਰ ਆ, ਇਹ ਹੈਗਾ ਜਿਹੜਾ ਆਪਣਾ ਬੜਲੇ ਵਾਲੀ ਨਹੀਂ ਜਿਹੜੀ ਆਪਣੀ, ਉਹਦੀ ਜਿਹੜੀ ਮਤਲਬ ਉਹਦਾ ਇਹ ਮਾਸੀ ਮੂਸੀ, ਬੜਲੇ ਵਾਲੀ ਦੀ ਮਾਸੀ ਜਾਂ ਮਾਮਾ ਮੂਮਾ ਕੁਝ ਬਣੂਗਾ ਇਹ ਬੜਲੇ ਵਾਲੀ ਦਾ। ਆਹ ਚੈੱਕ ਕਰੋ, ਇਹ ਉਹਨਾਂ ਦੀ ਬਲੱਡ ਲਾਈਨ ਚੋਂ ਬੱਚਾ ਬਈ, ਜਾਂ ਉਹਦਾ ਮਾਮਾ ਬਣੂ ਤੇ ਜਾਂ ਉਹਦੀ ਮਾਸੀ ਬਣੂ। ਆਹ Kabootar ਜਿਹੜਾ ਬੈਠਾ, ਜਿਹੜਾ ਤੁਹਾਨੂੰ ਮੈਂ ਹੁਣੇ ਬੱਚਾ ਦਿਖਾਇਆ ਸੀ ਬਾਈ, ਇਹ ਆਪਣੇ ਦਾਦੇ ਵਰਗਾ ਬਣਿਆ ਹਨਾ ਬਾਈ। ਆਹ ਆ ਉਹਦਾ ਦਾਦਾ ਬਾਈ, ਆਹ ਵਾਲਾ। ਆਹ ਉਹਦੀ ਦਾਦੀ ਆ ਜਿਹੜੀ ਮੂਹਰੇ ਬੈਠੀ ਆ, ਆਹ ਪਿਛਲਾ ਬਾਈ ਦਾਦਾ ਉਹਦਾ, ਆ ਗਬਲਾ ਜਿਹੜਾ ਗਬਲਾ। ਤੇ ਸੇਮ ਬੱਚਾ ਤੁਸੀਂ ਦੇਖ ਲਿਆ ਬਾਈ, ਆਹ ਰੰਗ ਨਿਕਲੂਗਾ ਉਹ, ਸੇਮ ਟੂ ਸੇਮ ਆਹ ਚੀਜ਼ ਬਣੂ, ਆਹ ਹੀ ਅੱਖ ਹੋਊਗੀ ਉਹਦੀ। ਤੇ ਇਸ ਕਬੂਤਰੀ ਨੇ ਕੱਢਿਆ ਬਾਈ, ਇਹਦੀ ਆਹ ਧੀ ਆ ਬਾਈ, ਇਹਨੇ ਕੱਢਿਆ ਉਹ ਬੱਚਾ।
ਚਲੋ ਬਾਬਿਓ, ਆ ਜਿਹੜਾ ਮੂਹਰੇ Kabootar ਬੈਠਾ ਆ, ਇਹ ਝਾਲਰ ਵਾਲੀ ਦਾ ਪਿਓ ਆ ਬਈ। ਇਹ ਵੀ ਜੋੜੇ ਲਾਉਣਾ, ਉਹ ਰੱਤਾ ਵੀ ਲਾਉਣਾ ਬਾਈ, ਠੀਕ ਆ। ਔਰ ਰੱਤੇ ਦੋਨੇ ਹੀ ਲਾਉਣੇ ਬਾਈ ਜੋੜੇ ਜਿਹੜੇ ਬੈਠੇ ਆ। ਤੇ ਇੱਕ ਆ ਬਾਈ ਆਪਣੇ ਵੱਡੇ Kabootar ਦਾ ਆ ਜਿਹੜੇ ਟੀਰਾ ਜਿਹਾ ਹਨਾ, ਜਿਹੜਾ ਆਪਣਾ ਆਪਣਾ ਬੱਚਾ ਸੀ ਨਾ ਬਾਈ ਦੂਜਾ, ਜਿਹੜਾ ਆਪਣਾ ਡੱਬੇ ਦਾ ਪਿਓ ਸੀ, ਜਿਹੜੀ ਉਹਦੀ ਮਾਂ ਆ ਤੇ ਡੱਬੇ ਦੀ ਮਾਂ, ਉਹਦੇ ਨਾਲ ਬਾਈ ਜਿਹੜਾ Kabootar ਨਾਲ ਆਪਣਾ ਡੱਬੇ ਦਾ ਪਿਓ ਬਣਿਆ ਸੀ, ਉਹਦਾ ਪੇ ਲੱਗਾ ਸੀ ਬਾਈ ਉਸ ਕਬੂਤਰੀ ਨਾਲ ਆਪਣੀ ਨਾਲ, ਸੰਗਤਪੁਰ ਵਾਲੀ ਨਾਲ, ਠੀਕ ਆ। ਉਹਦਾ ਬੱਚਾ ਬਾਈ ਆ ਪਿਆ, ਇਹ ਉਹਦਾ ਭਰਾ ਆ ਇੱਕ ਹਿਸਾਬ ਦਾ ਡੱਬੇ ਦਾ, ਮਾਵਾਂ ਸੇਮ ਆ ਤੇ ਪਿਓ ਉਹਦਾ ਦਾਦਾ ਹੀ ਇੱਕ ਹਿਸਾਬ ਦਾ, ਇਹਦਾ ਦਾਦਾ ਹੀ ਲੱਗਾ ਨਾਲ। ਹੁਣ ਆਹ ਚੈੱਕ ਕਰੋ, ਉਹਦਾ ਦਾਦਾ ਮਤਲਬ ਲੱਗਾ ਹੋਇਆ, ਜਿਹੜਾ ਆਪਣਾ ਡੱਬੇ ਦਾ ਪਿਓ ਸੀ ਨਾ, ਉਹਦਾ ਦਾਦਾ ਲੱਗ ਕੇ ਇਹ ਬੱਚਾ ਬਣਿਆ। ਤੇ ਆਹ ਬੱਚਾ ਚੈੱਕ ਕਰੋ ਬਾਈ, ਸੇਮ ਇਦਾਂ ਦੀ ਅੱਖ ਸੀ ਉਹਦੀ, ਬਸ ਉਹ ਲਾਲ ਚੀਨਾ ਸੀ ਤੇ ਚਿੱਟਾ ਬਾਈ। ਇੱਕ ਹੋਰ ਬੱਚਾ ਉਹ ਵੀ ਦਿਖਾ ਦਿੰਦਾ ਮੈਂ ਤੁਹਾਨੂੰ, ਉਹ ਪਿੱਛੇ ਬੈਠਾ ਬਾਈ, ਉਹ ਪਿੱਛੇ ਬੈਠਾ ਜਿਹੜਾ।
ਇਹਨਾਂ ਨੂੰ ਦੋ ਕੁ ਘੰਟੇ ਹੋ ਗਏ ਆ ਮੈਨੂੰ ਛੱਡਿਆ ਛੁੱਡਿਆਂ ਨੂੰ ਹਨਾ। ਤੇ ਆ ਬੱਚੇ ਵੀ ਚੱਕ ਕੇ ਅੰਦਰ ਪਾ ਦਈਏ ਤੇ ਸਾਰੀ ਆ Kabootar ਕਬਾਤਰ ਅੰਦਰ ਬਾੜ ਲਈਏ, ਤੇ ਉਹ ਵੀ ਬੱਚੇ ਉੱਪਰ ਹੀ ਬੈਠੇ ਆ, ਠੀਕ ਆ। ਦੋ ਘੰਟੇ ਹੋ ਗਏ ਮੈਨੂੰ ਇਹਨਾਂ ਨੂੰ ਛੱਡਿਆ ਛੁੱਡਿਆ ਨੂੰ, ਤਿੰਨ ਕੁ ਵਜੇ ਦਾ ਟਾਈਮ ਹੋ ਗਿਆ ਬਈ ਹਨਾ। ਤੇ ਮੈਂ ਮੇਰੇ ਖਿਆਲ ਨਾਲ ਬਾਰਾਂ ਬਾਰਾਂ ਕੁ ਵਜੇ ਆਇਆ ਸੀ, ਬਾਰਾਂ ਇੱਕ ਵਜੇ ਉਦੋਂ ਕੋਈ ਛੱਡੇ ਸੀ, ਤੇ ਦੋ ਤਿੰਨ ਕੁ ਘੰਟੇ ਮਤਲਬ ਬਹਿ ਗਏ ਆ, ਬਹੁਤ ਆ। ਤੇ ਇਹਨਾਂ ਨੂੰ ਹੁਣ ਬਾਈ ਅੰਦਰ ਛੱਡ ਕੇ ਤੇ ਕਣਕ ਧੋਣੀ ਆ ਬਾਈ ਹਨਾ, ਕਣਕ ਧੋਈਏ। ਤੇ ਆਹ ਕੁੱਜਾ ਬਾਈ ਉਦੋਂ ਆਪਾਂ ਤੁਹਾਨੂੰ ਦੱਸਿਆ ਨਾ, ਦੋ ਤਿੰਨ ਦਿਨ ਇਹ ਪਹਿਲਾਂ ਬਿਮਾਰੀ ਚ ਆ ਗਈਆਂ ਸੀ ਕਬੂਤਰੀਆਂ, ਤੇ ਉਹਨਾਂ 'ਚ ਇਹ ਕੁੱਜਾ ਹੁੰਦਾ ਸੀ, ਠੀਕ ਹੈ। ਇਹ ਚੰਗੀ ਤਰ੍ਹਾਂ ਚਲੋ ਉੱਦਾਂ ਤਾਂ ਖਰਾਬ ਜਿਹਾ ਹੋ ਗਿਆ, ਜਿੱਦਾਂ ਆਹ ਦਾਗ ਦੂਗ ਜੀ ਤਾਂ ਨਹੀਂ ਲੱਥੇ ਉਹਦੇ ਤੋਂ, ਰੰਗ ਰੁੰਗ ਵਾਲੇ ਲੱਗੇ ਆ ਇਹ, ਉੱਦਾਂ ਬਾਈ ਸਾਫ਼ ਹੋ ਗਿਆ ਕੁੱਜਾ ਅੰਦਰੋਂ, ਐਨ ਚੰਗੀ ਤਰ੍ਹਾਂ ਚਮਕ ਗਿਆ। ਤੇ ਇਹ 'ਚ ਹੁਣ ਪਾਣੀ ਪਾ ਸਕਦੇ ਆ ਬਾਈ ਆਪਾਂ ਇਹਨੂੰ। ਦੋ ਤਿੰਨ ਦਿਨ ਧੁੱਪ ਲਵਾ ਲਈ ਆ, ਤੇ ਬਿਮਾਰ ਕਬੂਤਰਾਂ ਦਾ ਕੁੱਜਾ ਚੱਕਿਆ ਸੀ ਇਹ, ਇਸ ਕਰਕੇ ਮੈਂ ਇਹਨੂੰ ਮੈਂ ਕਿਹਾ ਚਾਹੇ ਪੰਜ ਚਾਰ ਦਿਨ ਰੋਕ ਕੇ ਇਹ 'ਚ ਪਾਣੀ ਪਾਊਂਗਾ। ਤੇ ਇੱਧਰ ਰੱਖਣਾ ਬਾਹਰ ਵੀ, ਉਹ ਬਾਲਟੀ ਵੀ ਸਿੱਟਣੀ ਚੱਕ ਕੇ ਇੱਥੇ ਰੱਖਣਾ ਬਾਈ। ਤੇ ਆਹ ਆਪਣੀਆਂ ਲੈਲਾ ਮਜਨੂ ਜਿੰਨੇ ਵੀ ਆ ਇਹਦੇ ਵਿੱਚ, ਇਹਨਾਂ ਦੇ ਮਜਨੂ ਬਹੁਤ ਘੱਟ ਆ, ਮਜਨੂ ਲਿਆਉਣੇ ਆ, ਆਂਡੇ ਸਿੱਟੀ ਜਾਂਦੀਆਂ ਲੜ ਲੜ ਕੇ ਬਾਹਰ ਬਾਈ। ਨਹੀਂ ਤਾਂ ਇੰਨੀ ਨੂੰ ਤਾਂ ਬਾਈ ਆਪਾਂ ਕਿੰਨੇ ਹੀ ਬੱਚੇ ਕਢਾ ਲੈਣੇ ਸੀ ਹਨਾ। ਇੱਕ ਆਪਣੇ ਘਰ ਦਾ ਬੱਚਾ ਵੀ ਆ ਬਾਈ, ਪਹਿਲਾਂ ਨਿਕਲਿਆ ਸੀ ਉਹ, ਉਹ ਇੱਥੇ ਕੁ ਹੋਣਾ ਬਾਈ ਵਿੱਚ, ਜਾਂ ਤਾਂ ਇੱਥੇ ਆਂਡੇ ਆਂਡੇ ਉਹਦੇ ਕਿਤੇ ਬੈਠਾ ਹੋਊਗਾ, ਕਿਸੇ ਖਾਨੇ ਖੂਨੇ 'ਚ ਵੜਿਆ ਹੋਣਾ ਬਾਈ। ਆਹ ਬੈਠਾ, ਇਹ ਤੋਤੀ ਬਣੀ ਆ ਬਾਈ ਹਨਾ। ਤੇ ਹੁਣ ਵੀ ਇਹਨੇ ਬੱਚਾ ਬਾਈ ਕੱਢਿਆ ਸੀ, ਇਹ ਤੋਤੀ ਨੇ ਬੱਚਾ ਕੱਢਿਆ ਸੀ, ਉਹ ਬੱਚਾ ਮਰ ਗਿਆ, ਇਹਨੇ ਕੱਢ ਦਿੱਤਾ ਸੀ। ਇਹ ਆਪਣੀ ਘਰ ਦੀ ਆ ਬਾਈ ਪੱਠੀ, ਇੱਥੇ ਘਰੇ ਵੀ ਨਿਕਲੀ ਸੀ ਇਹ। ਤੇ ਆਹ ਕਬੂਤਰੀਆਂ ਨੂੰ ਵੀ ਬਾਈ ਚੱਕ ਕੇ ਹਨਾ ਧੁੱਪ 'ਚ ਘੜੀ ਕੁ ਇਹਨਾਂ ਨੂੰ ਵੀ ਛੱਡਦਾ ਮੈਂ ਬਾਹਰ, ਤੇ ਇਹਨਾਂ ਦੇ ਪਰ ਜਾਂ ਬੰਨ੍ਹ ਦਿੰਨੇ ਆ, ਬੰਨ੍ਹ ਕੇ ਥੋੜ੍ਹੇ ਦਿਨ ਬਾਹਰ ਛੱਡਾਂਗੇ, ਕਿਉਂਕਿ ਵਿੰਗੇ ਆ Kabootar ਬਾਈ ਚਾਂਸ ਉੜ ਗਿਆ ਤੇ ਕੋਈ ਡਿੱਗ ਕੇ ਬਿੱਲੀ ਬੁੱਲੀ ਨਾ ਚੱਕ ਕੇ ਲੈ ਜਾਵੇ ਹਨਾ, ਇਸ ਕਰਕੇ ਇਹਨਾਂ ਨੂੰ ਬੰਨ੍ਹ ਦੇਵਾਂਗੇ ਬਾਈ। ਤੇ ਉਹ ਵੀ ਬੱਚੇ ਥੱਲੇ ਨੂੰ ਝਾਕਦੇ ਆ Kabootar ਦੇਖ ਕੇ, ਹੁਣ ਭੁੱਖ ਲੱਗ ਗਈ ਬਾਈ ਇਹਨਾਂ ਨੂੰ ਵੀ ਹਨਾ, ਢਾਈ ਤਿੰਨ ਵਜੇ ਦਾ, ਤਿੰਨ ਕੁ ਚਾਰ ਵਜੇ ਦਾ ਟਾਈਮ ਹੋ ਗਿਆ, ਤੇ ਇਹਨਾਂ ਨੂੰ ਚੱਕ ਲਈਏ ਬਾਈ ਹਨਾ। ਤੇ ਜਿਹੜੇ ਬੱਚੇ ਬਾਈ ਹੁਣ ਜਿੱਦਾਂ ਮਤਲਬ ਜਿੱਦਾਂ ਝਾੜੇ ਪੈਣੇ ਆ, ਉਹਨਾਂ ਨੂੰ ਅਲੱਗ ਰੱਖ ਕੇ ਬਾਈ ਥੋੜ੍ਹੀ ਥੋੜ੍ਹੀ ਸਰ੍ਹੋਂ ਪਾਓ, ਜ਼ਿਆਦਾ ਨਹੀਂ, ਠੀਕ ਆ। ਜਿਹੜੇ ਤੁਹਾਨੂੰ ਲੱਗਦਾ ਨਾ ਵੀ ਛੋਟੇ ਬੱਚੇ ਹੁਣ ਆਪਣੇ ਝਾੜੇ ਝੂੜੇ ਪੈ ਗਏ ਆ, ਉਹਨਾਂ ਨੂੰ ਹਲਕੀ ਹਲਕੀ ਇੱਦਾਂ ਮਾੜੀ ਮਾੜੀ ਸਰ੍ਹੋਂ ਪਾ ਦਿਆ ਕਰੋ ਥੋੜ੍ਹੀ ਥੋੜ੍ਹੀ, ਕੋਈ ਚੱਕਰ ਨਹੀਂ ਹਨਾ। ਸਰ੍ਹੋਂ ਦਾ ਤੇਲ ਵੀ ਬਾਈ ਦੇ ਸਕਦੇ ਆ ਦੋ ਤਿੰਨ ਬੂੰਦਾਂ, ਉਹਦਾ ਵੀ ਕੋਈ ਨੁਕਸਾਨ ਨਹੀਂ ਕਿਤੇ ਕਿਤੇ ਬਾਈ ਹਨਾ। ਤੇ ਜਦੋਂ ਬੱਚੇ ਤਾਂ ਲੱਗਦਾ ਵੀ ਬਾਈ ਯਾਰ ਪਰ ਪੁਰ ਜ਼ਿਆਦਾ ਸਿੱਟ ਗਿਆ, ਉਦੋਂ ਆਪਾਂ ਸਰ੍ਹੋਂ ਦੀਆਂ ਵੀ ਦੋ ਤਿੰਨ, ਸਰ੍ਹੋਂ ਦੇ ਤੇਲ ਦੀਆਂ ਦੋ ਤਿੰਨ ਬੂੰਦਾਂ ਦੇ ਸਕਦੇ, ਜਿਹੜਾ ਆਪ ਕਢਾਇਆ ਹੋਵੇ, ਇਹ ਆਪ ਜਾ ਕੇ ਕਢਾ ਕੇ ਪਤਾ ਹੋਵੇ ਵੀ ਪੂਰਾ ਸ਼ੁੱਧ ਆ, ਮਤਲਬ ਇਹ 'ਚ ਕੋਈ ਕੈਮੀਕਲ ਨਹੀਂ ਮਿਕਸ ਹੈਗਾ। ਦੁਕਾਨ ਤੋਂ ਲੈ ਕੇ ਬਾਈ ਉਹਦੀ ਕੋਈ ਗਾਰੰਟੀ ਨਹੀਂ ਹੈਗੀ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਠੀਕ ਆ। ਜਿੰਨੇ ਵੀ ਕਮੈਂਟਾਂ ਦੇ ਬਾਈ ਜਵਾਬ ਆਏ ਸੀਗੇ ਵੀ ਕੱਲ ਤਾਂ ਆਪਾਂ ਵੀਡੀਓ ਪਾਈ ਨਹੀਂ, ਉਸ ਤੋਂ ਪਿਛਲੀ ਵੀਡੀਓ ਤੇ ਜਿੰਨੇ ਵੀ ਕਮੈਂਟਾਂ ਦੇ ਜਵਾਬ ਆਏ ਸੀ ਉਹ ਜਵਾਬ ਦੇ ਦਈਏ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਜੇ ਕਬੂਤਰਾਂ ਦੇ ਮਤਲਬ ਭਰਪੂਰ ਬੱਚੇ, ਵੱਡੇ Kabootar ਬੱਚਿਆਂ ਦੇ ਭਰਪੂਰ ਖਾ ਜਾਂਦੇ, ਬੱਚਿਆਂ ਦੇ ਪਰ ਸਹੀ ਵੀ ਨਹੀਂ ਹੁੰਦੇ। ਬਾਈ ਮਾੜੀ ਮੋਟੀ ਸਰੋਂ ਚਲਾ ਦਿਆ ਕਰੋ, ਠੀਕ ਆ। ਮਲਟੀ ਵਿਟਾਮਿਨ ਪਾਈ ਜਾਇਆ ਕਰੋ ਕੋਈ ਨਾ ਕੋਈ, ਜਾਂ ਵਿਟਾਮਿਨ ਐਚ ਪਾਈ ਜਾਇਆ ਕਰੋ, ਵਧੀਆ ਪਰ ਆਉਂਦੇ ਬਾਈ। ਕੋਈ ਨਹੀਂ, ਉਹ ਬੱਚੇ ਆਪਣੇ ਦੋ ਤੁਹਾਨੂੰ ਹੁਣ ਵੀ ਦੇਖ ਕੇ ਹਟੇ ਆ ਤੁਸੀਂ ਕਿੱਦਾਂ ਦੇ ਪਰ ਆਏ ਆ, ਐਨ ਵਧੀਆ ਆਏ ਆ, ਕੋਈ ਚੱਕਰ ਨਹੀਂ ਪੈਂਦਾ ਬਾਈ, ਠੀਕ ਆ। ਬਾ ਗੋਲੇ ਗੂਲੇ ਦੇ ਵਿੱਚ ਸੱਟ ਨਾਲ ਲਾ ਦੇਣ, ਕਈ ਵੇਲੇ ਗੋਲਾ ਬੰਦ ਹੋ ਜਾਂਦਾ ਹੁੰਦਾ, ਇੰਨਾ ਧਿਆਨ ਰੱਖੋ। ਪਹਿਲੀ ਗੱਲ ਤਾਂ ਬਾਈ ਸੈਪਰੇਟ ਰੱਖਿਆ ਕਰੋ ਹਨਾ, ਵੀ ਵੱਡੇ ਖਾਨੇ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਵੱਡਾ ਖਾਨੇ 'ਚ ਬੱਚੇ ਨਾ ਕਢਾਇਆ ਕਰੋ, ਛੋਟੇ ਖਾਨੇ 'ਚ ਬੱਚੇ ਕਢਾਇਆ ਕਰੋ ਜੇ 'ਚ ਹੋਰ Kabootar ਜਾ ਹੀ ਨਾ ਪਾਵੇ, ਠੀਕ ਆ। ਮਤਲਬ ਫੁੱਟ ਫੁੱਟ ਬਾਈ ਫੁੱਟ ਦਾ ਹੀ ਹੋਵੇ ਖਾਨਾ। ਕਈਆਂ ਬਾਈਆਂ ਨੇ ਤਾਂ ਡੇਢ ਡੇਢ ਫੁੱਟ ਦੇ, ਦੋ ਦੋ ਫੁੱਟ ਦੇ ਖਾਨੇ ਬਣਾਏ ਤੇ ਉਹ ਬਾਈ ਹੋਰ Kabootar ਵੀ ਵੜ ਜਾਂਦੇ ਵਿੱਚ ਫਿਰ ਆਂਡੇ ਦੇਣ ਨੂੰ। ਐਦਾਂ ਹੀ ਆਪਣੇ ਹੋਇਆ ਵੱਡੀ ਪੂਰੀ ਡੋਲੀ ਦਾ ਪੂਰੇ ਖਾਲੀ ਸੀ ਹਨਾ, ਦੋ ਮਤਲਬ ਢਾਈ ਕੁ ਫੁੱਟ ਇਦਾਂ ਹੀ ਉਹ ਤੇ ਡੇਢ ਕੁ ਫੁੱਟ ਇਦਾਂ ਉਹਦੇ ਵਿੱਚ, ਉਹ ਦੋ ਕਬੂਤਰਾਂ ਨੇ ਜੋੜੇ ਆਂਡੇ ਦੇ ਦਿੱਤੇ ਸੀ, ਉਹ ਤਾਂ ਬਾਈ ਜਾ ਕੇ ਖਾਣ ਲੱਗ ਪਏ ਕਿਤੇ ਦੂਜੇ ਜੋੜੇ ਨੂੰ ਮਾਰਦੇ ਸੀ ਬੱਚਿਆਂ ਨੂੰ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਪਾਵਰ ਜੈਲ ਖਾਲੀ ਪੇਟ ਦੇਣੀ ਚਾਹੀਦੀ ਕਿ ਭਰੇ ਪੇਟ? ਬਾਈ ਇੱਦਾਂ ਦਾ ਕੋਈ ਸੀਨ ਨਹੀਂ ਹੈਗਾ, ਜਦੋਂ ਮਰਜ਼ੀ ਦੇ ਦਿਓ ਪਾਵਰ ਜੈਲ, ਕਿਹੜਾ ਕੋਈ ਵੀ ਮਤਲਬ ਦੀ ਆ ਜਾਂ ਕੁਛ ਵੀ ਚੀਜ਼ ਆ ਇੱਦਾਂ ਦੀ ਹਨਾ, ਉਹ ਤੁਸੀਂ ਜਦੋਂ ਮਰਜ਼ੀ ਲਾ ਸਕਦੇ ਆ ਬਾਈ, ਉਹਦਾ ਕੋਈ ਚੱਕਰ ਨਹੀਂ। ਦੋ ਟਾਈਮ ਦੇ ਦਿਓ, ਤਿੰਨ ਟਾਈਮ ਦੇ ਦਿਓ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਦਿਓ ਤਿੰਨ ਚਾਰ ਦਿਨ ਹੀ, ਨਹੀਂ ਤਾਂ ਕਬਜ਼ ਜ਼ਿਆਦਾ ਕਰ ਦਿੰਦੇ, ਫਿਰ ਬਿੱਠਾਂ ਬੁੱਠਾਂ ਤੋਂ ਔਖੇ ਹੋ ਕੇ ਬੱਚੇ ਮਰ ਵੀ ਜਾਂਦੇ ਆ ਜੇ ਜ਼ਿਆਦਾ ਦੇਈਏ ਤਾਂ। ਆਪਾਂ ਲਿਮਟ 'ਚ ਹੀ ਦਿਓ, ਤਿੰਨ ਚਾਰ ਦਿਨ ਪੰਜ ਦਿਨ ਦੇ ਲਓ, ਉਹਨਾਂ ਹੀ ਸੈੱਟ ਹੋ ਜਾਂਦੀ ਹੁੰਦੀ ਹੈ ਨਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਬਾਈ ਹਾਈ ਟੈਕ ਲਾਉਣ ਤੋਂ ਬਾਅਦ ਜਦੋਂ ਆਪਾਂ ਮਲੱਪਾਂ ਤੋਂ ਲਾਉਂਦੇ ਆ ਤੇ ਉਸ ਤੋਂ ਬਾਅਦ ਪਾਵਰ ਜੈਲ ਕਾਹਤੋਂ ਦੇਣੀ ਚਾਹੀਦੀ ਆ ਤੇ ਕਿੱਦਾਂ ਦੇਣੀ ਹਨਾ। ਬਾਈ ਪਤਾ ਕੀ ਚੱਕਰ ਪੈਂਦਾ, ਜਿਹੜੀ ਮਲੱਪਾਂ ਦੀ ਗੋਲੀ ਹੁੰਦੀ ਬਾਈ ਉਹ ਲੂਜ ਮੋਸ਼ਨ ਲਾਉਂਦੀ ਲਾਉਂਦੀ ਬੱਚੇ ਨੂੰ, ਤੇ ਪੇਟ 'ਚ ਇਨਫੈਕਸ਼ਨ ਵੀ ਚੱਕਦੀ, ਕਈ ਵੇਲੇ ਜ਼ਖਮ ਵੀ ਹੋ ਜਾਂਦੇ ਹਲਕੇ ਫੁਲਕੇ। ਪਰ ਹਾਈ ਟੈਕ ਨਾਲ ਤਾਂ ਚਲੋ ਏਡੇ ਨਹੀਂ ਹੁੰਦੇ ਹਨਾ, ਜਿਹੜੀਆਂ ਆਪਾਂ ਹੋਰ ਡੋਂਟਰ ਵਰਤਦੇ ਆ ਜਾਂ ਕੋਈ ਇੱਦਾਂ ਦੀ, ਉਹ ਤਾਂ ਬਾਈ ਅੰਦਰ ਵੜ ਦਿੰਦੀਆਂ ਫੜ ਕੇ, ਠੀਕ ਆ। ਤੇ ਇਸ ਕਰਕੇ ਬਾਈ ਜਿਹੜੀ ਪਾਵਰ ਜੈਲ ਆ ਨਾ ਉਹ ਇਨਫੈਕਸ਼ਨ ਤੋਂ ਆ, ਪੇਟ ਦੀ ਇਨਫੈਕਸ਼ਨ ਤੋਂ, ਉਹ ਤਾਂ ਦੇਈਦੀ ਬਾਈ ਜਿਹੜੇ ਲੂਜ ਮੋਸ਼ਨ ਲੱਗੇ ਆ ਤੇ ਉਹ ਹਟ ਜਾਣ, ਠੀਕ ਆ। ਉਹਦੇ ਨਾਲ ਜ਼ਿਆਦਾ Kabootar ਨਾ ਖਿੱਚਣ, ਨਹੀਂ ਤਾਂ ਤਿੰਨ ਚਾਰ ਦਿਨ ਪਾਣੀ ਵਾਲੀਆਂ ਬਿੱਠਾਂ ਮਾਰ ਕੇ Kabootar ਹਟਦੇ ਜੇ ਮਲੱਪਾਂ ਦੀ ਲਾਈ ਹੋਈ ਹੈ ਨਾ। ਤੇ ਜ਼ਿਆਦਾ ਪਾਣੀ ਵਾਲੀਆਂ ਬਿੱਠਾਂ ਮਾਰਨ ਕਰਕੇ Kabootar ਥੱਲੇ ਸੁੱਕ ਵੀ ਜਾਂਦੇ ਆ, ਬਣਨ ਦੀ ਬਜਾਏ ਕਮਜ਼ੋਰ ਹੋਣ ਲੱਗ ਪੈਂਦੇ ਮਲੱਪਾਂ ਦੀ ਗੋਲੀ ਲਾਉਣ ਤੋਂ ਬਾਅਦ। ਇਸ ਕਰਕੇ ਬਾਈ ਆਪਾਂ ਆਹ ਪਾਵਰ ਜੈਲ ਦੇਈਦੀ ਆ ਕਿ ਜਿਹੜੀ ਉਹਨਾਂ ਦੇ ਅੰਦਰ ਜਿੱਦਾਂ ਮਤਲਬ ਕੁਛ ਵੀ ਹੋਇਆ ਹੋਇਆ ਜਾਂ ਕੋਈ ਇਨਫੈਕਸ਼ਨ ਪੈ ਗਈ ਜਾਂ ਕਿੱਦਾਂ ਦੀ ਵੀ ਲਾ ਲਓ ਤੁਸੀਂ, ਪੇਟ ਖਰਾਬ ਆ ਜਾਂ ਕੁਛ ਵੀ, ਉਹਨੇ ਬਾਈ ਉਹਨੂੰ ਰਿਕਵਰੀ ਕਰਨੀ ਆ, ਉਹ ਸੈੱਟ ਕਰ ਦੇਣਾ ਬਾਈ, ਠੀਕ ਆ। ਆਪਾਂ ਪਹਿਲਾਂ ਵੀ ਵੀਡੀਓ ਪਾ ਕੇ ਤੁਹਾਨੂੰ ਇੱਕ ਚੀਜ਼ ਇਹ ਦੱਸੀ ਹੋਈ ਆ ਗੱਲ ਹਨਾ, ਤੇ ਪਹਿਲਾਂ ਵੀ ਆਪਾਂ ਇਸ ਮੁੱਦੇ ਤੇ ਵੀਡੀਓ ਬਣਾਈ ਸੀ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਯਾਰ ਜੋੜੇ ਗਿਫਟ ਕਰ ਦਿਓ ਓਵਰ ਜਾਂ ਕਿੱਦਾਂ। ਬਾਈ ਇੰਨੇ ਬਣ ਲੈਂਦੇ ਹੋ ਹਨਾ, ਤੁਹਾਨੂੰ ਪਤਾ ਬਾਈ ਔਖੇ ਹੀ ਬਣਦੇ ਆ, ਇੰਨੇ ਜੋੜੇ ਨਹੀਂ ਬਣਦੇ ਹਨਾ। ਤੇ ਅੱਗੇ ਢਿੱਲੇ ਮੱਠੇ ਜਿਹੇ ਹੋਏ ਸੀ ਥੋੜ੍ਹੇ ਕੁ ਬੱਚੇ ਬਣੇ ਵੀ ਨਹੀਂ ਬਾਈ ਹਨਾ। ਬੱਚੇ ਘੱਟੋ ਘੱਟ ਦੋ ਮੇਰੇ ਹਿਸਾਬ ਨਾਲ ਇੱਕ ਝੋਲੀ ਤਾਂ ਪੂਰੀ ਸਾਰੀ ਮਾਰੀ ਗਈ ਬਾਈ, ਇੱਕ ਇੱਕੋ ਹੀ ਆਪਣਾ ਸੂਰਜ ਹੀ ਬਚਿਆ ਉਹਨਾਂ ਦੇ ਵਿੱਚੋਂ, ਜਾਂ ਉਹ ਪਰਾਂ ਜਿਹੜੇ ਤਿੰਨ ਕੁ ਬੱਚੇ ਚਾਰ ਨਿਕਲੇ ਸੀ ਉਹ ਬਚੇ, ਬਾਕੀ ਤਾਂ ਬਾਈ ਤਕਰੀਬਨ ਹੀ ਲੁੱਟ ਗਏ ਸਾਰੇ ਹੀ ਹਨਾ।
ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜੋੜੇ ਵਾਲੇ ਕਬੂਤਰਾਂ ਨੂੰ ਦਾਣਾ ਕਿਹੜਾ ਪਾ ਸਕਦੇ ਆ, ਦਾਲਾਂ ਦੂਲਾਂ ਮਿਕਸ। ਤੇ ਉਹ ਬਾਈ ਕੋਈ ਚੱਕਰ ਨਹੀਂ, ਦਾਣਾ ਤੁਸੀਂ ਜਿੱਦਾਂ ਮਤਲਬ ਦਾਲਾਂ ਵਾਲਾ ਵੀ ਪਾ ਸਕਦੇ ਆ। ਦਾਲਾਂ ਬਾਹਲੀਆਂ ਨਹੀਂ ਕਿ ਮੋਠ ਮੂਠ ਧੱਕੀ ਜਾਣੇ ਜੋ ਵੀ ਬਾਈ ਹਨਾ, ਮੋਠ ਪਾ ਲਓ ਪਰ ਥੋੜੇ ਪਾਈਦੇ ਹੁੰਦੇ, ਠੀਕ ਆ। ਜ਼ਿਆਦਾ ਬਾਈ ਕੁਛ ਨਹੀਂ ਪਾਉਣ ਦੀ ਲੋੜ ਇਹਨਾਂ ਨੂੰ, ਛੋਲੇ, ਠੀਕ ਆ, ਤੇ ਘੱਟ ਮਾਤਰਾ 'ਚ ਹੀ ਪਾਉਣੇ ਵੀ ਹਰੇਕ Kabootar ਤੱਕ ਚਾਰ ਚਾਰ ਪੰਜ ਪੰਜ ਛੋਲੇ ਜਾਣ, ਉਦੋਂ ਵੱਧ ਨਾ ਜਾਵੇ। ਇਹ ਨਹੀਂ ਕਿ ਬਾਈ ਬੁੱਕਾਂ ਭਰ ਭਰ ਸਿੱਟੀ ਜਾਣੇ, ਠੀਕ ਆ। ਤੇ ਮੂੰਗੀ ਵੀ ਹਲਕੀ ਫੁਲਕੀ, ਜਿੱਦਾਂ ਲਾ ਲਓ ਤੁਸੀਂ ਜੇ ਕਿੱਲੋ ਦਾਣੇ 'ਚ, ਮੈਂ ਅੱਗੇ ਵੀ ਦੱਸਿਆ, ਐਦਾਂ ਮੁੱਠੀ ਐਦਾਂ ਮੁੱਠ ਜੀ ਭਰ ਕੇ ਮੂੰਗੀ ਦੀ ਐਦਾਂ ਮੁੱਠ ਸਿੱਟ ਦੇਣੀ ਬਾਈ ਮੂੰਗੀ ਦੀ ਵਿੱਚ, ਠੀਕ ਆ। ਤੇ ਜਾਂ ਕੂਲੀ ਰੱਖ ਲਓ, ਜਿੱਦਾਂ ਆਪਾਂ ਐਡੀ ਕੁ ਕੂਲੀ ਰੱਖੀ ਬਾਈ ਆਹ ਜਿਹੜੀ ਦਾਣੇ ਪਾਉਣ ਨੂੰ, ਠੀਕ ਆ, ਆਹ ਵਾਲੀ, ਇਹਦੇ ਨਾਲ ਹੀ ਮੈਂ ਸਾਰੇ ਛੋਲੇ ਵੀ ਇਹਦੇ ਨਾਲ ਹੀ ਮਿਣ ਕੇ ਪਾਉਣੇ ਆ। ਇਹਦੇ ਨਾਲ ਹੀ ਬਾਈ ਮੂੰਗੀ ਦੀ ਦਾਲ ਪਾ ਲੈਣੀ ਆ, ਪਤਾ ਹੁੰਦਾ ਨਾ, ਜਾਂ ਅੱਧੀ ਪਾਉਣੀ ਤਾਂ ਅੱਧੀ ਪਾ ਲੈਣੀ ਆ। ਮਤਲਬ ਸਾਰੇ ਦਾਣਾ ਆਪਾਂ ਕੂਲੀ ਨਾਲ, ਮੈਂ ਛੋਟੀ ਜਿਹੀ ਕੂਲੀ ਰੱਖੀ ਆ, ਐ ਦੋ ਕੁ ਮੁੱਠਾ ਹੀ ਵਿੱਚ ਦਾਣੇ ਪੈਂਦੇ, ਤਾਂ ਉਹ ਬਸ ਉਨੇ ਕੁ ਆਪਾਂ ਪਾ ਲਈ ਦੇ ਅੰਦਾਜ਼ੇ ਨਾਲ ਹੀ ਹਨਾ। ਤੇ ਮਿਕਸ ਨਹੀਂ ਮੈਂ ਕਰਦਾ ਹੁੰਦਾ, ਠੀਕ ਆ। ਤੇ ਉੱਦਾਂ ਦਾਣਾ ਮਿਕਸ ਕਰਕੇ ਭਾਵੇਂ ਮੈਂ ਰੱਖ ਵੀ ਲਵਾਂ ਛੋਲੇ ਛੂਲੇ ਜਾਂ ਕੁਝ ਵੀ, ਪਰ ਉਹ ਪਾਉਣੇ ਉਸ ਹਿਸਾਬ ਨਾਲ ਉਸ ਕੁਆਂਟੀਟੀ ਨਾਲ, ਉਹਦੇ ਵਿੱਚ ਹੀ। ਕਣਕ 'ਚ ਮਿਕਸ ਨਹੀਂ ਕਰਦਾ ਬਾਈ ਮੈਂ। ਉਸ ਟਾਈਮ ਹੀ ਜਦੋਂ ਪਾਉਣੇ ਆ ਉਦੋਂ ਹੀ ਪਾਉਣੇ ਬਾਈ, ਆਪਣਾ ਜਿੰਨੇ ਜਿੰਨੇ ਪਾਉਣੇ ਆ ਉਹ ਟਰੇ 'ਚ ਉਨੇ ਉਨੇ ਪਾਈ ਜਾਣੇ ਆ, ਜਾਂ ਉਦੋਂ ਜਿੰਨੀ ਕੁ ਕਣਕ ਲੈਣੀ ਆ ਉਸ ਹਿਸਾਬ ਨਾਲ ਉਹ 'ਚ ਮਿਕਸ ਕਰ ਲੈਣੇ ਆ ਵੀ ਇੰਨੇ ਇੰਨੇ ਚੱਲ ਜਾਣ ਉਹ। ਤੇ ਐਦਾਂ ਦਾਣਾ ਪਾਈਦਾ। ਤੇ ਇੱਦਾਂ ਹੀ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਵੀ ਆਹ ਦਿਨਾਂ ਦੇ ਵਿੱਚ ਬਾਈ ਦਾਣਾ ਕਿਹੜਾ ਪਾਈਏ, ਠੀਕ ਆ, ਕਬੂਤਰਾਂ ਨੂੰ ਕਿਹੜਾ ਪਾਉਣਾ ਚਾਹੀਦਾ। ਬਾਈ ਜਿੱਦਾਂ ਹੁਣ ਪਿੱਛੇ ਝਾੜੇ ਪਏ ਸੀ, ਹੁਣ ਤਾਂ Kabootar ਝਾੜੇ ਝੂੜੇ ਹਟ ਗਏ ਹੋਣਗੇ, ਨਵੇਂ ਬੱਚੇ ਬੁੱਚੇ ਹੋਣਗੇ ਤਾਂ ਕਹਿ ਨਹੀਂ ਸਕਦਾ। ਵੱਡੇ Kabootar ਤਾਂ ਆਹ ਦਿਨਾਂ ਦੇ ਵਿੱਚ ਆ ਕੇ ਝਾੜੇ ਪੈਣੋਂ ਹਟ ਜਾਂਦੇ ਆ, ਪੈ ਹਟਦੇ ਸਾਰਾ ਕੁਝ ਹੀ। ਪਹਿਲਾਂ ਪਹਿਲਾਂ ਸਰੋਂ ਚਲਾ ਲਓ ਥੋੜੀ ਥੋੜੀ ਹਲਕੀ ਹਲਕੀ ਜਦੋਂ ਝਾੜੇ ਪਏ ਆ Kabootar, ਪਰ ਸੋਹਣੇ ਹੁੰਦੇ ਆ। ਬਾਅਦ ਵਿੱਚੋਂ ਬਾਈ ਤੁਸੀਂ ਹੁਣ ਆਹ ਦਿਨਾਂ ਦੇ ਵਿੱਚ ਜਿੱਦਾਂ ਮੈਂ ਦੱਸਿਆ ਛੋਲੇ, ਸੋਇਆਬੀਨ ਦੀ ਦਾਲ, ਮੂੰਗੀ, ਠੀਕ ਆ, ਤੇ ਮੂੰਗੀ ਵੀ ਘੱਟ ਮਾਤਰਾ 'ਚ ਪਾਉਣੀ ਆ ਬਾਈ। ਛੋਲੇ ਤੇ ਸੋਇਆਬੀਨ ਵੀ ਮੀਡੀਅਮ ਜਿਹੇ ਦਾਣੇ ਦੇ ਹਿਸਾਬ ਨਾਲ, ਜਿੱਦਾਂ ਮੈਂ ਤੁਹਾਨੂੰ ਕੂਲੀ ਜੀ ਦਿਖਾਈ, ਇਸ ਹਿਸਾਬ ਨਾਲ ਪਾਉਣੇ, ਕਿਲੋ ਦਾਣੇ 'ਚ ਇੰਨੀ ਕੁ ਮੈਂ ਪਾ ਲੈਂਦਾ ਹੁੰਦਾ। ਤੇ ਹੋਰ ਤੁਸੀਂ ਕਣਕ ਹੋ ਗਈ, ਇਹ ਚਾਰ ਪੰਜ ਚੀਜ਼ਾਂ ਹੀ ਬਾਈ ਮੈਂ ਪਾਉਂਦਾ, ਹੋਰ ਕੋਈ ਆਪਾਂ ਫਾਲਤੂ ਦਾਣਾ ਨਹੀਂ ਪਾਉਂਦੇ। ਜਾਂ ਤੁਸੀਂ ਜਿਹੜੇ ਉਹ ਆਪਾਂ ਬੱਚੇ ਪਾਲਣ ਵਾਲੀ ਜ਼ੀਰੋ ਨੰਬਰ ਫਿਨਿਸ਼ਰ ਵੀਡ ਹੁੰਦੀ ਆ, ਫੀਡ ਹੁੰਦੀ ਆ ਨਾ, ਉਹ ਫੀਡ ਪਾ ਸਕਦੇ ਆ ਬਾਈ, ਠੀਕ ਆ, ਉਹਦੇ ਨਾਲ ਹੀ ਗੱਲ ਬਣ ਜਾਂਦੀ ਆ। ਤੇ ਬਾਕੀ ਠੀਕ ਆ ਬਾਈ, ਆਹੀ ਕਮੈਂਟ ਸੀ, ਸਾਰਿਆਂ ਦੇ ਜਵਾਬ ਦੇ ਦਿੱਤੇ ਆ। ਤੇ ਜੇ ਕੋਈ ਵੀਰ ਰਹਿ ਗਿਆ ਤੇ ਦਿਲੋਂ ਬਾਈ ਸੌਰੀ ਹਨਾ। ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ, ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰ ਬਣਾਈ ਰੱਖੇ।